ਤੁਸੀਂ ਕੀ ਸਮਝਦੇ ਹੋ ਗੁਰਦੁਆਰੇ ਆਜ਼ਾਦ ਨੇ? ਨਹੀਂ ਆਜ਼ਾਦ। ਅੱਜ ਆਜ਼ਾਦ ਕਰਾਉਣ ਦੀ ਲੋੜ ਹੈ, ਗੁਰਦੁਆਰਿਆਂ ਦੀ ਆਜ਼ਾਦੀ ਦੀ ਲੋੜ ਹੈ। ਤੇ ਆਜ਼ਾਦ ਅਸੀਂ ਪਤਾ ਕਦੋਂ ਹੋਵਾਂਗੇ? ਜਦੋਂ ਮਾਨਸਿਕ ਤੌਰ ਤੇ ਆਜ਼ਾਦ ਹੈ। ਜੇ ਤਾਂ ਸਾਡੀ ਮਾਨਸਿਕ ਗੁਲਾਮੀ ਨਹੀਂ ਟੁੱਟਦੀ। ਸਾਡੀ ਮਾਨਸਿਕ ਗੁਲਾਮੀ ਟੁੱਟੇਗੀ ਤੇ ਤਾਂ ਹੀ ਅਗਲਾ ਕਦਮ ਪੁੱਟਾਂਗੇ ਨਾ ਅਸੀਂ। ਤੇ ਮਾਨਸਿਕ ਗੁਲਾਮੀ ਸਾਡੀ ਇਸ ਕਰਕੇ ਨਹੀਂ ਟੁੱਟਦੀ ਕਿ ਜਿਹੜੇ ਬਿਪਰਵਾਦ ਨੇ ਭਰਮ, ਵਹਿਮ, ਪਖੰਡ ਫੈਲਾਏ ਹੋਏ ਸਨ, ਉਹ ਸਾਡੇ ਘਰਾਂ ਤੱਕ ਨੇ, ਸਾਡੇ ਚੁੱਲ੍ਹਿਆਂ ਤੱਕ ਪਹੁੰਚੇ ਨੇ, ਸਾਡੀ ਕਿਚਨ ਤੱਕ ਨੇ। ਘਰ ਬਣਾਉਣਾ ਹੋਵੇ ਨਾ, ਉਦੋਂ ਵੀ ਵਾਸਤੂ ਸ਼ਾਸਤਰ ਦਾ ਸਹਾਰਾ ਲੈਂਦਾ ਵੀ ਦਸ ਪਤਾ ਤੇ ਕਰ ਲਈਏ ਵੀ ਕਿਹੜੇ ਪਾਸੇ ਨੂੰ ਮੂੰਹ ਠੀਕ ਰਹੂ ਘਰ ਦਾ। ਬਹੁ ਗਿਣਤੀ ਐਡਾ ਵੱਡਾ ਗਾਤਰਾ ਪਾਇਆ ਹੁੰਦਾ ਏ, ਵਿਆਹਾਂ 'ਚ ਨੱਚਦਾ ਨਜ਼ਰ ਆਊਗਾ। ਵਾਸਤੂ ਸ਼ਾਸਤਰ ਦੇ ਮੁਤਾਬਕ ਘਰ ਬਣਾਉਣ ਦੀਆਂ ਸਕੀਮਾਂ ਪੁੱਛਦਾ, ਉਹਨਾਂ ਪੰਡਤਾਂ ਦੇ ਕੋਲ ਹੱਥ ਵਿਖਾਉਂਦਾ ਹੈ ਜਾ ਕੇ, ਮੌਲੀਆਂ 5-5 7-7 ਬੰਨੀ ਫਿਰਦਾ ਹੈ, ਮੁੰਦਰੀ ਰਾਸ਼ੀ ਵਾਲੇ ਨਗ ਪਵਾ ਪਵਾ ਕੇ ਤੁਰਿਆ ਫਿਰਦਾ ਹੈ, ਗਲ ਵਿੱਚ ਪਤਾ ਨਹੀਂ ਕੀ ਕੁਝ ਬੰਨੀ ਫਿਰਦਾ, ਡੌਲਿਆਂ ਨਾਲ ਕੀ ਕੁਝ ਬੰਨੀ ਫਿਰਦਾ। ਕੀ ਮਾਨਸਿਕਤਾ ਆਜ਼ਾਦ ਹੈ ਭਲਾ? ਕੋਈ ਬਾਬਾ ਕਹਿ ਦੇ ਸੁਆਹ ਦੀ ਪੁੜੀ ਘੋਲ ਕੇ ਪੀ ਲਾ, ਡਾਕਟਰ ਕਹਿੰਦਾ ਫਿਲਟਰ ਵਾਲਾ ਪਾਣੀ ਪੀ ਤੇ ਬਾਬਾ ਕਹਿੰਦਾ ਸੁਆਹ ਵਾਲਾ ਪਾਣੀ ਪੀ। ਡਾਕਟਰ ਦੀ ਨਹੀਂ ਮੰਨਦਾ, ਬਾਬੇ ਦੀ ਮੰਨ ਲੈਂਦਾ। ਗੁਰਦੁਆਰਿਆਂ ਵਿੱਚ ਜਾਓਗੇ ਤੁਸੀਂ ਤੇ ਪੈਰ ਧੋਣ ਵਾਲੇ ਚਬੱਚੇ ਨੂੰ ਪਾਣੀ ਪੀ ਵੀ ਜਾਂਦਾ ਬੰਦਾ। ਉਹ ਪੈਰ ਧੋਣ ਵਾਸਤੇ ਹੁੰਦਾ, ਪੀਣ ਵਾਸਤੇ ਨਹੀਂ ਹੁੰਦਾ, ਮਾਫ ਕਰਨਾ। ਜਦੋਂ ਬਿਮਾਰ ਹੁੰਦਾ ਫਿਰ ਡਾਕਟਰ ਕੋਲ ਜਾਂਦਾ, ਇਨਫੈਕਸ਼ਨ ਹੋ ਗਈ, ਡਾਕਟਰ ਕਹਿੰਦਾ ਤੈਨੂੰ, ਕਹਿੰਦੇ ਇਹ ਕਾਹਦੇ ਨਾਲ ਹੋ ਗਈ? ਕਹਿੰਦਾ ਪਾਣੀ ਕਿਹੜਾ ਪੀਂਦੇ ਹੋ? ਅਸੀਂ ਤਾਂ ਫਲਾਣੇ ਬਾਬੇ ਦੇ ਡੇਰੇ ਗਏ, ਉੱਥੋਂ ਜਲ ਦੀ ਬੋਤਲ ਭਰ ਕੇ ਲਿਆਏ ਸੀ, ਉਹ ਪੀਂਦੇ। ਹੁਣ ਤੁਸੀਂ ਵੇਖੋ ਵੀ ਡਾਕਟਰ ਕਹਿੰਦੇ ਸਾਫ਼ ਸੁਥਰਾ ਹੱਥ ਧੋਵੋ ਚੰਗੀ ਤਰ੍ਹਾਂ ਫੇਰ ਪ੍ਰਸ਼ਾਦਾ ਛਕੋ, ਹੱਥ ਧੋ ਕੇ ਪ੍ਰਸ਼ਾਦਾ ਬਣਾਓ, ਹੱਥ ਸਾਫ਼ ਕਰਕੇ ਛਕੋ, ਸਾਵਧਾਨੀਆਂ ਰੱਖੋ, ਬਿਮਾਰੀ ਤੋਂ ਬਚੋਗੇ। ਪਰ ਧਾਰਮਿਕਤਾ ਦੇ ਨਾਮ ਤੇ ਇੰਨਾ ਕੁ ਲੁੱਟਿਆ ਗਿਆ ਤੇ ਇੰਨਾ ਕੁ ਮੂਰਖ ਬਣਾਇਆ ਗਿਆ, ਬਾਬਿਆਂ ਨੇ ਆਪਣੇ ਪੈਰ ਵੀ ਧੋ ਧੋ ਕੇ ਬੋਤਲਾਂ ਭਰ ਕੇ ਬਾਹਰਲੇ ਮੁਲਕਾਂ ਨੂੰ ਸਪਲਾਈ ਕਰ ਦਿੱਤੀਆਂ। ਬਾਹਰਲੇ ਮੁਲਕਾਂ ਫੋਨਾਂ ਤੇ ਫਾਂਡੇ ਹੁੰਦੇ ਨਜ਼ਰ ਆਉਂਦੇ ਨੇ, ਫੋਨ ਤੇ ਬਾਬੇ ਤੋਂ ਫਾਂਡਾ। ਬਾਬਾ ਇੰਡੀਆ ਬੈਠਾ ਤੇ ਉਹਦਾ ਜਿਹੜਾ ਕਸਟਮਰ ਆ ਉਹ ਬੈਠਾ ਹੈ ਜਰਮਨ ਦੇ ਵਿੱਚ, ਇੱਥੇ ਹੀ ਫੋਨ ਤੇ ਗੱਲਾਂ ਹੁੰਦੀਆਂ ਨੇ।